ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ
अंदर वाले भी तो बाहर आ गए। यूनिवर्सिटी स्टूडेंट्स हैं, हमें क्यों तंग कर रहे हैं आप? एक नंबर गेट पे भी पुलिस होगी नहीं, जब जहाँ पे भी पुलिस, तीन पे भी पुलिस है, यहाँ पे भी पुलिस है, हमें तो अंदर जाने दो ना। आप क्यों तंग कर रहे हो? क्या एक नंबर गेट से वहां पे भी पुलिस है?
ਮੈਡਮ, ਤੁਹਾਡੇ ਲਵੇ ਅਥਾਰਟੀ ਹੈ ਸਟੂਡੈਂਟ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ? ਇਹਨਾਂ ਲਵੇ ਪਹਿਚਾਣ ਪੱਤਰ, ਪਹਿਚਾਣ ਪੱਤਰ ਹੈਗਾ ਨਾ ਕੋਲ ਤਾਂ?
हमें क्यों रोक रहे हो आप?
ਇਹਨਾਂ ਕੋਲ ਤਾਂ ਹੋਸ਼ ਤੁਹਾਡੇ
ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
I card ਦਿਖਾਓ,
ਲਵੇ ਆਰਡਰ ਹੈਗਾ
I card है हमारे
I card
ਰੋਕਣ ਦਾ?
पास,
ਦਿਖਾਓ, I card ਕੱਢੋ, ਕੱਢੋ I card, I card ਕੱਢੋ।
ਨਹੀਂ, ਤੁਹਾਡੇ ਲਵੇ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈਗਾ? ਜਿਹਨਾਂ ਲਵੇ ਪਹਿਚਾਣ ਪੱਤਰ ਹੈ।
I card ਤਾਂ ਹੁਣ ਨਾ
ਆ ਦੇਖੋ, ਦਿਖਾ
I card ਹੈ।
ਅਸੀਂ ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਦੇ, ਘੰਟਾ ਹੋ ਗਿਆ ਤੇ ਖੜੇ ਨੂੰ ਖੱਜਲ ਖੁਆਰ ਕਰਦੇ।
ਸਾਨੂੰ ਕੀ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦਓਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ ਉੱਥੇ ਤੇ ਜਾਂਦੇ, ਅਸੀਂ ਪਾਗਲ ਨਹੀਂ ਤੇ
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ।
ਗੇਟ ਨੰਬਰ ਖੋਲੋ। ਹੈਗਾ ਏ, ਆ I card ਹੈ।
ਆਹ ਆਈਡੀ ਕਾਰਡ ਦਿਖਾ ਦਿਓ। ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ ਨਾ, ਸਟੂਡੈਂਟ ਨੇ ਇਹਨਾਂ ਪੜ੍ਹਦੇ ਨੇ।
हम नहीं जाएंगे, हमें वहां से जाने दो। जब ये गेट खुला है, आप क्यों नहीं खोल रहे हमें अंदर जाने के लिए? ਗੇਟ ਖੋਲੋ।
ਇਹ ਕਿੱਥੋਂ ਦਾ ਅਹ, ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ, ਇੱਥੋਂ ਨਹੀਂ ਹੋਣੀ? ਕੀ ਕਾਰਨ ਹੈ? ਉਹਨਾਂ ਕੋਲ ਤਾਂ ਪਹਿਚਾਣ ਪੱਤਰ ਵੀ ਹੈ, ਕਿਉਂ ਰੋਕਿਆ ਜਾ ਰਿਹਾ? ਆਊਟਸਾਈਡਰ ਨੂੰ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ।
ਤੁਹਾਨੂੰ ਦੂਸਰੇ ਗੇਟ ਤੋਂ ਵੀ ਰੋਕਿਆ ਗਿਆ, ਉੱਧਰ ਵੀ ਨਹੀਂ ਜਾਣ ਦੇ ਰਹੇ।
ਉਧਰ
ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ ਇੱਕ ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ ਇੱਕ ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ, ਜਾਣ ਦਿਓ ਹੁਣ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣ ਦੋ ਹੁਣ।